ਅਰਬਨ ਸਟੇਟਾਂ ਨੂੰ ਬਣਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਜ਼ਮੀਨ ਐਕੁਆਇਰ ਕਰਨ ਦੇ ਮਾਮਲੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਅੱਜ ਰੋਸ ਧਰਨੇ ਤੇ ਬੈਠੀਆਂ ਨੇ। ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਧਰਨਾ ਦਿੱਤਾ, ਪਰ ਹੁਣ ਕਿਸਾਨਾਂ ਨੇ ਸਰਕਾਰ ਦੇ ਖਿਲਾਫ ਹੱਲਾ ਬੋਲਿਆ, ਕਿਉਂਕਿ ਚੌਵੀ ਹਜ਼ਾਰ ਦੇ ਕਰੀਬ ਇਹ ਏਕੜ ਦੇ ਕਰੀਬ ਇਹ ਪੂਰੀ ਜ਼ਮੀਨ ਹੈ ਜਿੱਥੇ ਅਰਬਨ ਸਟੇਟ ਬਣਾਉਣ ਦੀ ਪ੍ਰਵਾਨਗੀ ਦਿੱਤੀ ਹੈ। ਪਰ ਕਿਸਾਨਾਂ ਦੇ ਵਿੱਚ ਰੋਸ਼ ਹੈ ਕਿ ਉਹ ਕਿਸੇ ਹਾਲਤ ਵਿੱਚ ਵੀ ਆਪਣੀ ਜ਼ਮੀਨ ਨਹੀਂ ਦੇਣਗੇ। ਪੰਜਾਬ ਸਰਕਾਰ ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਜਵਾਬ ਆਇਆ ਸੀ ਕਿ ਜਿਹੜਾ ਕਿਸਾਨ ਨਹੀਂ ਚਾਹੁੰਦਾ ਉਹ ਜ਼ਮੀਨ ਨਹੀਂ ਨਾ ਦੇਵੇ, ਪਰ ਕਿਸਾਨ ਇਸ ਪੂਰੇ ਮਾਮਲੇ ਨੂੰ ਲੈ ਕੇ ਰੋਸ਼ ਵਿੱਚ ਨੇ ਔਰ ਰੋਸ ਧਰਨਾ ਲਾਇਆ। ਮੇਰੇ ਨਾਲ ਮਨਜੀਤ ਨਾਲ ਨੇ, ਮੇਰੇ ਵੱਡੇ ਕਿਸਾਨ ਆਗੂ ਨੇ। ਕਿਵੇਂ ਦੇਖਦੇ ਹੋ ਜੀ ਇਸ ਪੂਰੀ ਸਰਕਾਰ ਦੀ ਕਾਰਵਾਈ ਨੂੰ? ਇਹ ਜਿਹੜੀ ਜ਼ਮੀਨ ਹੈ ਲੁਧਿਆਣਾ ਤੋਂ ਲੈ ਕੇ ਮੁੱਲਾਪੁਰ ਦਾਖਾ ਤੱਕ, ਇਹ ਜ਼ਮੀਨ ਤੇ ਅਰਬਨ ਸਟੇਟ ਬਣਾਉਣ ਦੀ ਪ੍ਰਵਾਨਗੀ ਦਿੱਤੀ ਹੈ, ਕਿਸਾਨ ਇਸ ਚੀਜ਼ ਤੇ ਰਾਜ਼ੀ ਨੇ?
ਦੇਖੋ, ਅੱਜ ਇਹ ਜਿਹੜਾ ਰੋਸ ਧਰਨਾ ਇਸੇ ਸਰਕਾਰ ਦੀ ਪਾਲਿਸੀ ਦੇ ਵਿਰੋਧ 'ਚ ਹੈ। ਇਹ ਇਕੱਲਾ ਲੁਧਿਆਣਾ ਹੀ ਨਹੀਂ, ਲੁਧਿਆਣੇ 'ਚ ਚੌਵੀ ਹਜ਼ਾਰ ਏਕੜ ਹੈ, ਬਾਰਾਂ ਹਜ਼ਾਰ ਏਕੜ ਦਾ ਹੋਰ ਨੋਟੀਫਿਕੇਸ਼ਨ ਕਰ ਦਿੱਤਾ ਹੈ। ਮੈਂ ਇਹ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਜੋ ਸਾਡੇ ਤੇ ਅੰਦਰਲੀ ਖਬਰ ਆਈ ਹੈ, ਉਹ ਇੱਕ ਸੌ ਪੈਂਹਠ ਜਗ੍ਹਾ ਜਿਹੜੀਆਂ ਇਹਨਾਂ ਦੀਆਂ ਪਾਲਿਸੀ ਆ ਬਣਾਉਣ ਦੀਆਂ। ਤੇ ਇਹ ਮੈਂ ਪੁੱਛਣਾ ਚਾਹੁੰਦਾ, ਸਵਾਲ ਕਰਨਾ ਚਾਹੁੰਦਾ ਆਪਦੇ ਮਾਧਿਅਮ ਰਾਹੀਂ ਭਗਵੰਤ ਮਾਨ ਜੀ ਨੂੰ, ਉਹਨਾਂ ਦੀ ਸਰਕਾਰ ਨੂੰ, ਕਿ ਪੰਜਾਬ ਦੇ ਲੋਕ ਤੇ ਬਾਹਰ ਚਲੇ ਗਏ, ਤਾਲੇ ਲਾ ਕੇ ਕੋਠੀਆਂ ਖਾਲੀ ਪਈਆਂ, ਤੁਸੀਂ ਕਿਹਨਾਂ ਲਈ ਕਲੋਨੀਆਂ ਕੱਟ ਰਹੇ ਹੋ? ਆ ਸਾਨੂੰ ਜੋ ਜਾਪਦਾ ਹੈ, ਇਹ ਕਲੋਨੀਆਂ ਜਿਹੜੀਆਂ ਕੱਟ ਰਹੇ ਨੇ, ਇਹ ਕੇਵਲ ਆਪਣੇ ਦਿੱਲੀ ਦੇ ਆਕਾ ਜਿਹੜੇ ਦਿੱਲੀੋਂ ਆ ਕੇ ਬੈਠੇ ਉਹਨਾਂ ਲਈ ਕੱਟ ਰਹੇ ਨੇ। ਕਿਵੇਂ ਇਹ ਕਲੋਨੀਆਂ ਕੱਟ ਕੇ ਹੁਣ ਜਿਹੜੇ ਰੀਅਲ ਸਟੇਟਰ ਨੇ ਜਾਂ ਕੋਈ ਪ੍ਰਾਈਵੇਟ ਪਲੇਅਰ ਨੇ, ਪ੍ਰਾਈਵੇਟ ਕੰਪਨੀਆਂ ਨੇ, ਉਹਨਾਂ ਨੂੰ ਡਿਵੈਲਪ ਕਰਨ ਲਈ ਠੇਕੇ ਦੇਣਗੇ ਔਰ ਦੋ ਹਜ਼ਾਰ ਸਤਾਈ ਲਈ ਉਹਨਾਂ ਕੋਲੋਂ ਕਰੋੜਾਂ ਰੁਪਏ ਦਾ ਫੰਡ ਲੈਣਗੇ। ਸੋ ਇਹ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਦੇ ਕੇ ਕੌਡੀਆਂ ਦੇ ਭਾਅ ਉਹਨਾਂ ਨੂੰ ਖੋਹ ਕੇ ਕਿਸਾਨਾਂ ਨੂੰ ਦੇਣਾ ਕੁਝ ਨਹੀਂ। ਮੈਂ ਦੱਸਣਾ ਚਾਹੁੰਦਾ, ਦੋ ਹਜ਼ਾਰ ਉੱਨੀ ਦੇ ਵਿੱਚ ਗਮਾਡਾ ਨੇ ਕੀਤਾ ਸੀ ਉੱਥੇ ਮੋਹਾਲੀ, ਉਹਨਾਂ ਨੇ ਦੋ ਹੀ ਆਪਸ਼ਨ ਰੱਖੀਆਂ ਸੀ ਵੀ ਕਿਸਾਨ ਨੂੰ ਕਿਹਾ ਸੀ ਵੀ ਦੋ ਤੋਂ ਚਾਰ ਲੱਖ, ਦੋ ਤੋਂ ਚਾਰ ਕਰੋੜ ਰੁਪਈਆ ਪਰ ਏਕੜ ਜੇ ਕਿਸੇ ਨੇ ਉਹ ਲੈਣਾ ਲੈ ਲਵੇ, ਨਹੀਂ ਤਾਂ ਉਹ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਆ ਉਹ ਲੈ ਲਵੇ। ਪਰ ਇਹ ਸਰਕਾਰ ਨੇ ਕੋਈ ਆਪਸ਼ਨ ਨਹੀਂ ਦਿੱਤੀ, ਕੇਵਲ ਆਪਣੀ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਆ ਉਹਨੂੰ ਲਾਗੂ ਕਰਨ ਜਾ ਰਹੇ ਨੇ ਔਰ ਅਸੀਂ ਇਹ ਕਤਈ ਨਹੀਂ ਹੋਣ ਦੇਵਾਂਗੇ। ਕਿਸਾਨਾਂ ਦਾ ਇੱਕ ਇੱਕ ਇੰਚ ਵੀ ਨਹੀਂ ਜਗ੍ਹਾ ਇਹਨਾਂ ਨੂੰ ਦੇਵਾਂਗੇ, ਕਿਉਂਕਿ ਮੈਂ ਇਹ ਦੱਸਣਾ ਚਾਹੁੰਦਾ, ਜਿੰਨੀ ਵੀ ਜ਼ਮੀਨ ਹੈ ਉਹ ਸਾਰੀ ਦੀ ਸਾਰੀ ਤਿੰਨ ਫਸਲੀ ਉਪਜਾਊ ਜ਼ਮੀਨ ਹੈ ਔਰ ਉਹ ਜ਼ਮੀਨ ਨੂੰ ਇਹ ਲੈ ਰਹੇ ਜਿਹਦੀ ਸੁਪਰੀਮ ਕੋਰਟ ਦੀ ਹਦਾਇਤ ਹੈ ਕਿ ਦੋ ਫਸਲੀ ਜਿਹੜੀ ਜ਼ਮੀਨ ਹੋਵੇ ਉਹਨੂੰ ਸਰਕਾਰ ਐਕਵਾਇਰ ਨਹੀਂ ਕਰ ਸਕਦੀ। ਇਸ ਕਰਕੇ ਇਹ ਛਿੱਕੇ ਤੇ ਟੰਗ ਕੇ ਸਾਰੇ ਕਾਨੂੰਨਾਂ ਨੂੰ ਇਹ ਜਿਹੜੀ ਭਗਵੰਤ ਮਾਨ ਸਰਕਾਰ ਹੈ ਇਹ ਧੱਕਾ ਕਰਨ ਜਾ ਰਹੀ ਕਿਸਾਨਾਂ ਨਾਲ, ਜਿਹੜਾ ਕਿ ਬਿਲਕੁਲ ਬਰਦਾਸ਼ਤ ਕਰਨ ਦੇ ਕਾਬਿਲ ਨਹੀਂ ਹੈ। ਨਾ ਬਰਦਾਸ਼ਤ ਕਰਾਂਗੇ ਔਰ ਨਾ ਇਹਨਾਂ ਨੂੰ ਇੱਕ ਮਰਲਾ ਵੀ ਜ਼ਮੀਨ ਦਾ ਦੇਵਾਂਗੇ, ਨਾ ਜ਼ਮੀਨਾਂ ਦੇ ਵਿੱਚ ਇਹਨਾਂ ਨੂੰ ਪੈਰ ਰੱਖਣ ਦੇਵਾਂਗੇ।
ਅੱਛਾ ਦਿਲਬਾਗ ਸਾਹਿਬ, ਦਿਲਬਾਗ ਜੀ, ਕਿੰਨਾ ਨੁਕਸਾਨ ਹੈ ਖੇਤੀਬਾੜੀ ਨੂੰ?
ਦੇਖੋ, ਜਿਵੇਂ ਵੀਹ ਸੌ ਵੀਹ ਦੇ ਵਿੱਚ ਜਿਹੜੇ ਤਿੰਨ ਕਾਨੂੰਨਾਂ ਰਾਹੀਂ ਜ਼ਮੀਨ ਖੋਹਣੀ ਸੀ, ਉਹਦੇ ਵਿੱਚ ਤੇ ਇਹਨਾਂ ਨੇ ਖੋਹ ਕੇ ਠੇਕੇ ਤੇ ਖੇਤੀ ਕਰਾਉਣੀ ਸੀ, ਉਹ ਕਿਸੇ ਹੱਦ ਨੂੰ ਹੋਰ ਗੱਲ ਸੀ। ਹੁਣ ਤੇ ਉਹ ਤੋਂ ਵੀ ਮਾੜਾ ਲੈ ਕੇ ਆਏ ਜਿਹੜਾ ਕਾਨੂੰਨ ਆ ਕਿ ਜ਼ਮੀਨ ਹੀ ਬਰਬਾਦ ਕਰ ਦੇਣੀ ਆ। ਜ਼ਮੀਨ ਜਿਹੜੀ ਉਪਜਾਊ ਜ਼ਮੀਨ ਆ, ਉਹਨੂੰ ਬਰਬਾਦ ਹੀ ਕਰ ਦੇਣਾ ਵੀ ਉਹਦੇ ਵਿੱਚ ਮਕਾਨ ਆ ਸਾਰੀ। ਹੁਣ ਹਰ ਬੰਦੇ ਕੋਲ ਆਪਣਾ ਆਪਣਾ ਮਕਾਨ ਆ, ਤੁਹਾਡੇ ਕੋਲ ਆਪਣੀ ਕੋਠੀ ਆ, ਤੁਸੀਂ ਛੱਡ ਕੇ ਅਰਬਨ ਸਟੇਟ 'ਚ ਕਿਉਂ ਜਾਓਗੇ? ਇਹੀ ਤੇ ਭਗਵੰਤ ਮਾਨ ਨੂੰ ਪੁੱਛਦੇ ਵੀ ਕਿਹਦੇ ਲਈ ਬਣਾ ਰਹੇ ਜੋ, ਕਿਹਦੇ ਲਈ ਉਜਾੜ ਰਹੇ ਜੋ? ਰਾਜਸਥਾਨ ਖਾਲੀ ਪਿਆ, ਹਿਮਾਚਲ ਖਾਲੀ ਪਿਆ, ਕਰੋ ਵਿਕਾਸ। ਇਹਨੂੰ ਕਹਿੰਦੇ ਆ। ਤੁਸੀਂ ਕੀ ਕਿਸਾਨਾਂ ਦਾ ਖੂਨ ਕਰਕੇ ਵਿਕਾਸ ਕਰਨਾ, ਕੀ ਕਿਸਾਨਾਂ ਦੀ ਜਾਨਾਂ ਲੈ ਕੇ ਵਿਕਾਸ ਕਰਨਾ? ਇਹਨੂੰ ਵਿਕਾਸ ਕਹਿੰਦੇ ਆ ਵੀ ਕਿਸੇ ਦੀ ਜਾਨ ਲੈ ਲਓ ਤੇ ਵਿਕਾਸ ਕਰੋ? ਨਹੀਂ, ਇਹ ਸਿਰਫ ਤੇ ਸਿਰਫ ਜਿਹੜੀ ਭੁੱਖ ਮਾਰੀ ਦਿੱਲੀ ਤੋਂ ਆ ਕੇ ਬੈਠੀ ਆ ਨਾ, ਜਿਹੜੇ ਦਿੱਲੀ ਦੇ ਵਿੱਚ ਕਰੋੜਾਂ ਖਰਬਾਂ ਦੇ ਗਬਨ ਕਰਕੇ ਆ ਕੇਜਰੀਵਾਲ, ਮਨੀਸ਼ ਸਿਸੋਦੀਆ, ਇਹ ਵੱਡੇ ਠੱਗ ਨੇ, ਇਹ ਜਿਹੜੇ ਉੱਥੋਂ ਠੱਗੀ ਮਾਰ ਕੇ ਇੱਥੇ ਬੈਠੇ ਨੇ, ਹੁਣ ਇਹ ਪੰਜਾਬ ਨੂੰ ਲੁੱਟਣ ਆਏ ਨੇ। ਜੇ ਬਚਿਆ ਜਾਂਦਾ ਲੋਕਾਂ ਤੋਂ ਤੇ ਬਚਣ, ਨਾਲ ਉੱਠ ਕੇ ਤੁਰਨ, ਜ਼ਮੀਨਾਂ ਬਚਾਈਆਂ ਜਾ ਸਕਣ।
ਅੱਛਾ ਰਾਏ ਸਾਹਿਬ, ਮੈਂ ਇਹ ਸਵਾਲ ਕੀਤਾ ਵੀ ਖੇਤੀਬਾੜੀ ਸੈਕਟਰ ਨੂੰ ਵੱਡਾ ਨੁਕਸਾਨ ਹੋਣਾ, ਤੁਹਾਨੂੰ ਲੱਗਦਾ ਕੀ ਹੈ ਕਿ ਇਹ ਅਗਰ ਜ਼ਮੀਨ ਕਿਸਾਨਾਂ ਦੀ ਲੈ ਲਿੱਤੀ ਗਈ, ਕਿਉਂਕਿ ਸਰਕਾਰ ਵੱਲੋਂ ਇੱਕ ਜਵਾਬ ਆਇਆ ਜਿਹੜਾ ਕਿਸਾਨ ਨਹੀਂ ਦੇਣਾ ਚਾਹੁੰਦਾ ਅਸੀਂ ਨਹੀਂ ਲਵਾਂਗੇ, ਪਰ ਕਿਸਾਨਾਂ ਨੂੰ ਇਹਦੇ ਵਿੱਚ ਫਾਇਦਾ ਵੀ ਹੈ, ਅਸੀਂ ਹਜ਼ਾਰ ਗਜ਼ ਦਾ ਪਲਾਟ ਦੇਵਾਂਗੇ, ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਰੇਟ ਬੜੇ ਹੋਣਗੇ।
ਮੈਂ ਇਹ ਦੱਸਣਾ ਚਾਹੁੰਦਾ, ਮੈਂ ਹੁਸ਼ਿਆਰਪੁਰ ਤੋਂ ਆਣਾ, ਮੇਰੇ ਨਗਰ ਦੀ ਸਾਢੇ ਪੰਜ ਸੌ ਏਕੜ ਜਿਹੜੀ ਜ਼ਮੀਨ ਆਈ ਹੈ ਤੇ ਨਾਲ ਦੇ ਸ਼ੇਰਗੜ੍ਹ ਦੀ ਗਿਆਰਾਂ ਸੌ ਏਕੜ ਹੁਸ਼ਿਆਰਪੁਰ ਦੀ ਅਰਬਨ ਸਟੇਟ ਦੇ ਵਿੱਚ ਲੱਗੇ ਆ ਡਿਵੈਲਪ ਕਹਿੰਦੇ ਕਰਨੀ ਹੈ। ਮੈਂ ਦੱਸਣਾ ਚਾਹੁੰਦਾ, ਮੇਰਾ ਪਿੰਡ ਜਿਹੜਾ ਉਹ ਕਾਰਪੋਰੇਸ਼ਨ ਦੇ ਅੰਦਰ ਆਉਂਦਾ, ਔਰ ਮੈਂ ਇਹ ਦੱਸਣਾ ਚਾਹੁੰਦਾ, ਉੱਥੇ ਇੰਪਰੂਵਮੈਂਟ ਟਰਸਟ ਨੇ ਵੀਹ ਸਾਲ ਤੋਂ ਕਲੋਨੀ ਇੱਕ ਜਿਹੜੀ ਆ ਡਿਵੈਲਪ ਕੀਤੀ ਹੋਈ ਆ, ਜਿਹੜੀ ਹਾਲੇ ਤੱਕ ਵਿਕੀ ਨਹੀਂ। ਤੇ ਕਿਸਾਨਾਂ ਨੂੰ ਇਹ ਕਹਿੰਦੇ ਆ ਭਈ ਤਿੰਨ ਸਾਲ ਲਈ ਰਹਿ ਗੁਜ਼ਰ ਲਈ ਤੀਹ ਹਜ਼ਾਰ ਰੁਪਈਆ ਦੇਣਾ, ਉਹ ਤੋਂ ਬਾਅਦ ਉਹ ਜਿਹੜੀ ਜ਼ਮੀਨ ਉਹਨਾਂ ਦੇ ਹਵਾਲੇ ਕਰ ਦੇਣੀ। ਕੀ ਕਰੂਗਾ ਉਹਨੂੰ ਉਹ? ਉਹ ਖੁੱਡਿਆਂ ਨੂੰ, ਪਲਾਟਾਂ ਨੂੰ ਕੀ ਕਰੂਗਾ? ਕਿੱਥੇ ਜਾਏਗਾ? ਕਿੱਥੋਂ ਰੋਟੀ ਖਾਏਗਾ? ਸੋ ਇਹ ਜਿਹੜਾ ਪਾਲਿਸੀ ਆ, ਬਿਲਕੁਲ ਫੇਲ ਪਾਲਿਸੀ ਇਹ ਲਾਗੂ ਕਰਨੀ ਚਾਹੁੰਦੇ ਆ, ਬਿਲਕੁਲ ਨਹੀਂ ਹੋਣ ਦਿਆਂਗੇ ਔਰ ਰਹਿ ਗੁਜ਼ਰ ਰਹਿਣੀ ਨਹੀਂ ਕਿਸਾਨਾਂ ਦੀ। ਇਹ ਕੇਵਲ ਮੈਂ ਇੱਕੋ ਹੀ ਦੱਸਣਾ ਚਾਹੁੰਦਾ, ਇਹ ਭਗਵੰਤ ਮਾਨ ਦੀ ਇਹਦੇ ਪਿੱਛੇ ਛੁਪੀ ਹੋਈ ਕਰਪਸ਼ਨ ਪਾਲਿਸੀ ਆ, ਹੋਰ ਕੁਛ ਨਹੀਂ। ਕਰਪਟ ਆ ਇਹ, ਇਹਨੀ ਕਰਪਸ਼ਨ ਕਰਨੀ ਆ, ਪ੍ਰਾਈਵੇਟ ਕੰਪਨੀਆਂ ਨੂੰ ਠੇਕੇ ਦੇਣੇ ਡਿਵੈਲਪ ਕਰਨ ਲਈ, ਉਹਨਾਂ ਤੋਂ ਹਜ਼ਾਰਾਂ ਕਰੋੜ ਰੁਪਈਆ ਲੈਣਾ ਆਪਣੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਲਈ, ਜਿਹੜਾ ਕਿ ਅਸੀਂ ਬਿਲਕੁਲ ਨਹੀਂ ਹੋਣ ਦਿਆਂਗੇ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੋਸ਼ ਕਿਸਾਨਾਂ ਦਾ ਹੋਰ ਵਧੇਗਾ ਇਸ ਅਰਬਨ ਸਟੇਟਾਂ ਨੂੰ ਲੈ ਕੇ, ਔਰ ਇਹ ਅੱਜ ਗਵਰਨਰ, ਪੰਜਾਬ ਗਵਰਨਰ ਦੇ ਨਾਮ ਤੇ ਇੱਕ ਮੰਗ ਪੱਤਰ ਦਿੱਤਾ ਜਾਏਗਾ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ
ਏਕਤਾ ਜਿੰਦਾਬਾਦ।
ਨਵੀਨ ਸ਼ਰਮਾ।